ਗਾਵੈ ਕੋ ਦਾਤਿ ਜਾਣੈ ਨੀਸਾਣੁ। ਸੁਮੇਰ ਪਰਬਤ ਦੇ ਉੱਪਰ ਗੁਰੂ ਨਾਨਕ ਸਾਹਿਬ ਨੂੰ ਸਿੱਧਾਂ ਨਾਥਾਂ ਨੇ ਸਵਾਲ ਕੀਤਾ, ਜਿਸ ਅਕਾਲ ਪੁਰਖ ਦੀ ਆਪ ਚਰਚਾ ਕਰ ਰਹੇ ਹੋ, ਕਿੰਨੀ ਕੁ ਸ਼ਕਤੀ ਹੈ ਉਹਦੇ ਵਿੱਚ? ਕਿਉਂਕਿ ਹੁਕਮ ਉਸ ਦਾ ਚੱਲਦਾ ਜਿਹਦੇ ਵਿੱਚ ਸ਼ਕਤੀ ਹੋਵੇ। ਜਿਹਦੀ ਸ਼ਕਤੀ ਨਹੀਂ ਹੈ, ਉਹਦਾ ਹੁਕਮ ਨਹੀਂ ਚੱਲਦਾ। ਦਫ਼ਤਰ ਦਾ ਵੱਡਾ ਅਫਸਰ, ਉਹਦਾ ਹੁਕਮ ਚੱਲਦਾ। ਕੋਈ ਚਪੜਾਸੀ ਚਾਹੇ ਵੀ ਮੈਂ ਆਪਣਾ ਹੁਕਮ ਚਲਾਵਾਂ, ਨਹੀਂ ਚੱਲ ਸਕਦਾ। ਜਿਹਦੇ ਕੋਲ ਸ਼ਕਤੀ ਹੈ, ਉਸ ਦਾ ਹੁਕਮ ਚੱਲਦਾ। ਤੇ ਉਸ ਪਰਮਾਤਮਾ ਕੋਲ ਕਿੰਨੀ ਸ਼ਕਤੀ ਹੈ ਵੀ ਉਹ ਉਸ ਦੇ ਹੁਕਮ ਨੂੰ ਸਾਰੇ ਮੰਨਣ। ਗੁਰੂ ਨਾਨਕ ਸਾਹਿਬ ਫਰਮਾਨ ਲੱਗੇ, ਗਾਵੇ ਕੋ ਤਾਣੁ। ਉਹਦੀ ਉਸਤਤ ਕੋਈ ਤਾਂ ਹੀ ਗਾ ਸਕਦਾ ਜੇ ਉਹਦੇ 'ਚ ਸ਼ਕਤੀ ਹੋਵੇ। ਹੋਵੇ ਕਿਸੇ ਤਾਣੁ। ਤੇ ਕਿਸੇ ਸ਼ਕਤੀ ਹੋਵੇ ਤਾਂ ਹੀ ਉਸ ਸ਼ਕਤੀ ਦਾ ਵਰਣਨ ਕਰ ਸਕਦਾ। ਕੋਈ ਸਾਹਮਣੇ ਪਹਿਲਵਾਨ ਆ ਜਾਏ ਤੇ ਉਹਦਾ ਪਹਿਲਵਾਨ ਦਾ ਪਤਾ ਹੀ ਨਾ ਕਿੰਨੀ ਸ਼ਕਤੀ ਦਾ ਮਾਲਕ ਹੈ। ਜੇ ਉਹਦੇ ਨਾਲ ਕੁਸ਼ਤੀ ਕਰਾਉਣਗੇ ਤੇ ਫਿਰ ਪਤਾ ਲੱਗਦਾ, ਹਾਂ, ਕਿਹੜਾ ਵੱਡਾ ਤਕੜਾ ਕਿਹੜਾ ਹੈ ਦੋਨਾਂ 'ਚ। ਤੇ ਉਹਦੀ ਸ਼ਕਤੀਆਂ ਅਸੀਮ ਨੇ, ਉਹਦੇ ਨਾਲ ਉਹਦਾ ਸ਼ਕਤੀ ਵਰਗਾ ਉਹਦੇ ਨਾਲ ਦਾ ਕੋਈ ਹੈ ਹੀ ਨਹੀਂ ਜਿਹੜਾ ਦੱਸ ਸਕੇ ਵੀ ਉਹਦੀ ਇਤਨੀ ਸ਼ਕਤੀ ਹੈ, ਕਿਉਂਕਿ ਇੰਨੀ ਸ਼ਕਤੀ ਕਿਸੇ 'ਚ ਹੈ ਹੀ ਨਹੀਂ। ਗਾਵੇ ਕੋ ਤਾਣੁ, ਹੋਵੇ ਕਿਸੇ ਤਾਣੁ। ਕਿਸੇ ਜਿੰਨੀ ਸ਼ਕਤੀ ਹੋਵੇ ਤਾਂ ਉਸ ਸ਼ਕਤੀ ਵਾਲੇ ਦੇ ਬਾਰੇ ਜਾਣ ਸਕਦਾ, ਬੋਲ ਸਕਦਾ, ਕਹਿ ਸਕਦਾ। ਗਾਵੇ ਕੋ ਦਾਤਿ ਜਾਣੈ ਨੀਸਾਣੁ। ਉਹਦੀ ਸ਼ਕਤੀਆਂ ਦਾ ਤਾਂ ਕੀ ਵਰਣਨ ਕਰਨਾ ਹੈ, ਉਹਦੀ ਦਾਤਾਂ ਦਾ ਵੀ ਵਰਣਨ ਨਹੀਂ ਕਰ ਸਕਦੇ, ਕਿੰਨੀਆਂ ਦਾਤਾਂ ਦੇਣ ਵਾਲਾ ਹੈ। ਜਦੋਂ ਉਹਦੀ ਦਾਤਾਂ ਦਾ ਹੀ ਬਖਿਆਨ ਨਹੀਂ ਅਸੀਂ ਕਰ ਸਕਦੇ, ਕਿੱਡਾ ਵੱਡਾ ਦਾਤਾ ਹੈ, ਤਾਂ ਅਸੀਂ ਉਹਦੀ ਸ਼ਕਤੀਆਂ ਦਾ ਕੀ ਵਰਣਨ ਕਰ ਸਕਦੇ ਹਾਂ? ਕਿਉਂਕਿ ਉਹ ਦਾਤਾਂ ਹੀ ਬੜੀਆਂ ਦੇਣ ਵਾਲਾ ਹੈ। ਤੇ ਜਿਹੜਾ ਇੰਨੀ ਦਾਤਾਂ ਦੇਣ ਵਾਲਾ ਹੋਵੇ, ਤੇ ਉਹ ਕੋਈ ਕਹੇ ਉਹਦੀ ਸ਼ਕਤੀ ਦਾ ਵਰਣਨ ਕਰ ਲਈਏ ਤੇ ਕਹਿ ਨਹੀਂ ਸਕਦੇ। ਅਯੋਧਿਆ ਦੇ ਵਿੱਚ ਇੱਕ ਦਸ਼ਰਥ ਮਹਿਲ ਹੈ, ਬੜੀ ਪ੍ਰਾਚੀਨ ਗੱਲ ਹੈ। ਉਹਨਾਂ ਦਿਨਾਂ ਅਯੋਧਿਆ ਦੇ ਵਿੱਚ ਬੜੇ ਘੱਟ ਆਬਾਦੀ ਹੁੰਦੀ ਸੀ, ਸ਼ਾਂਤ ਮਾਹੌਲ ਸੀ। ਦਸ਼ਰਥ ਮਹਿਲ ਦੇ ਵਿੱਚ ਇੱਕ ਮੰਦਿਰ ਹੈ, ਜਿਸ ਵਿੱਚ ਭਗਵਾਨ ਰਾਮ, ਲਕਸ਼ਮਣ, ਸ਼ਤਰੂਘਨ, ਭਰਤ ਔਰ ਮਾਤਾ ਸੀਤਾ ਦੀਆਂ ਮੂਰਤੀਆਂ ਨੇ, ਹਨੂਮਾਨ ਜੀ ਸਮੇਤ। ਇੱਕ ਰਾਮ ਪ੍ਰਸਾਦ ਜੀ ਨੇ ਜਿਹੜੇ ਉਹ ਸਾਰੇ ਮਹਿਲ ਦਾ ਪ੍ਰਬੰਧ ਸੰਭਾਲਦੇ ਨੇ। ਬੜੀ ਭਗਤੀ ਭਾਵ ਵਾਲੇ, ਬੜੇ ਪ੍ਰੇਮੀ ਔਰ ਬਿਲਕੁਲ ਵਿਰਕਤ ਰਹਿਣੇ ਵਾਲੇ ਮਹਾਤਮਾ। ਨੇਮ ਹੈ ਉਹਨਾਂ ਦਾ, ਆਪ ਆਰਤੀ ਕਰਦੇ ਨੇ, ਕੀਰਤਨ ਕਰਦੇ ਨੇ, ਸਤਸੰਗ ਵਿਚਾਰ ਕਰਦੇ ਨੇ। ਔਰ ਰਾਤ ਨੂੰ ਮੂਰਤੀਆਂ ਦਾ ਸ਼ਯਨ ਕਰਾਇਆ ਜਾਂਦਾ ਹੈ। 1 ਘੰਟਾ ਫਿਰ ਕੋਲ ਬੈਠ ਕੇ ਮਹਾਰਾਜ ਦਾ ਨਾਮ ਜਪਦੇ ਨੇ, ਉਸਤਤ ਕਰਦੇ ਨੇ। ਇਹ ਉਹਨਾਂ ਦਾ ਨੇਮ ਸੀ।
ਔਰ ਮੰਦਰ ਵਿੱਚ ਬਹੁਤ ਸਾਰੇ ਮਹਾਤਮਾ ਰਹਿੰਦੇ ਸਨ, ਸਾਰੇ ਸੰਤੋਸ਼ੀ ਮਹਾਤਮਾ ਸਨ। ਕੋਈ ਪੈਸਾ ਧੇਲਾ ਕੋਈ ਰੱਖਦੇ ਹੀ ਨਹੀਂ ਸਨ ਕੋਈ ਵੀ। ਮੰਦਰ ਜਿਹੜੇ ਵੀ ਕੋਈ ਸੰਗਤ ਆਉਂਦੀ ਸੀ, ਜੋ ਉਹਨਾਂ ਨੇ ਚੜਾਵਾ ਚੜਾਉਣਾ, ਉਹ ਸਾਰਾ ਪੈਸਾ ਇਕੱਠਾ ਕਰਕੇ ਰੋਜ਼ ਦਾ ਰੋਜ਼ ਪਲਟੂ ਰਾਮ ਉੱਥੇ ਰਹਿੰਦੇ ਸਨ ਬਣੀਆ, ਕਰਿਆਨੇ ਦਾ ਕੰਮ ਕਰਦੇ, ਉਹਨਾਂ ਨੂੰ ਭੇਜ ਦਿੱਤਾ ਜਾਂਦਾ ਸੀ ਜੋ ਵੀ ਚੜ੍ਹਦਾ ਹੈ। ਤੇ ਉਹਦਾ ਉਹ ਰਾਸ਼ਨ ਭੇਜ ਦਿੰਦੇ ਸਨ ਮੰਦਰ 'ਚ। ਭਗਵਾਨ ਦਾ ਭੋਗ ਬਣਦਾ ਸੀ ਤੇ ਉਹੀ ਭੋਗ ਪ੍ਰਸ਼ਾਦ ਸਾਰੇ ਸਾਧੂਆਂ ਨੂੰ ਦੇ ਦਿੱਤਾ ਜਾਂਦਾ ਸੀ। ਸੋ ਸਾਰੇ ਮੰਦਰ 'ਚ ਰਹਿਣ ਵਾਲੇ ਸਾਧੂ ਉਸ ਤੇ ਨਿਰਭਰ ਸਨ ਜੋ ਉੱਥੇ ਚੜਾਵਾ ਚੜ੍ਹਦਾ ਸੀ। ਬੜੇ ਪ੍ਰੇਮ ਨਾਲ, ਸੰਤੋਸ਼ ਨਾਲ ਸਾਰੇ ਰਹਿੰਦੇ ਸਨ। ਔਰ ਰਾਮ ਪ੍ਰਸਾਦ ਜੀ ਉਹਨਾਂ ਨੂੰ ਰੋਜ਼ ਕਥਾ ਵਾਰਤਾ ਸੁਣਾਣੇ, ਸਤਸੰਗ ਸੁਣਾਉਣਾ। ਆਪ ਹੀ ਬੜੇ ਭਗਤ ਭਗਤ ਸਨ, ਬੜੇ ਸੰਤੋਸ਼ੀ ਮਹਾਤਮਾ ਸਨ। ਇੱਕ ਵਾਰ ਐਸਾ ਹੋਇਆ ਵੀ ਕੋਈ ਆਇਆ ਹੀ ਨਹੀਂ, ਚੜਾਵਾ ਹੀ ਨਹੀਂ ਚੜਿਆ। ਕੁਝ ਆਏ ਵੀ ਤਾਂ ਫੁੱਲ ਚੜਾ ਕੇ ਚਲੇ ਗਏ। ਹੁਣ ਸ਼ਾਮ ਦਾ ਸਮਾਂ, ਤੇ ਕਹਿੰਦੇ ਅੱਜ ਭੋਗ ਕਿੱਦਾਂ ਲੱਗੇ ਭਗਵਾਨ ਨੂੰ, ਕੁਛ ਹੈ ਹੀ ਨਹੀਂ, ਸਮਗਰੀ ਹੈ ਹੀ ਨਹੀਂ ਕੁਛ ਵੀ, ਕੋਈ ਧਨ ਪਦਾਰਥ ਨਹੀਂ ਆਇਆ, ਕੋਈ ਅਨਾਜ ਵੀ ਨਹੀਂ ਆਇਆ, ਕੀ ਕੀਤਾ ਜਾਵੇ? ਜਦ ਕੋਈ ਪ੍ਰਬੰਧ ਨਹੀਂ ਦਿਸਿਆ ਤਾਂ ਫਿਰ ਉਸਲੇ ਰਾਮ ਪ੍ਰਸਾਦ ਜੀ ਨੇ ਦੋ ਮਹਾਤਮਾ ਭੇਜਤੇ ਪਲਟੂ ਦਾਸ ਜੀ ਕੋਲ ਵੀ ਆਪ ਅੱਜ ਰਾਸ਼ਨ ਉਧਾਰ ਦੇ ਦਿਓ, ਕਿਉਂਕਿ ਭਗਵਾਨ ਵਾਸਤੇ ਪ੍ਰਸ਼ਾਦ ਬਣਾਉਣ ਵਾਸਤੇ ਵੀ ਕੁਛ ਨਹੀਂ ਹੈ, ਭੋਗ ਲੱਗਣਾ ਭਗਵਾਨ ਨੂੰ, ਤੇ ਫਿਰ ਉਧਾਰ ਰੱਖ ਲਓ, ਫਿਰ ਅਸੀਂ ਦੂਸਰੇ ਚੌਥੇ ਦਿਨ ਜਿਹੜਾ ਵੀ ਕੋਈ ਧਨ ਆਏ ਤੁਹਾਨੂੰ ਦੇਵਾਂਗੇ, ਉਸ 'ਚੋਂ ਕੱਢ ਲੈਣਾ ਤੁਸੀਂ। ਕਿਉਂਕਿ ਜਿੰਨਾ ਚੜ੍ਹਤ ਹੁੰਦੀ ਸੀ ਉਹਦੇ ਮੁਤਾਬਕ ਜਿੰਨਾ ਰਾਸ਼ਨ ਆਉਂਦਾ ਸੀ ਉਨਾ ਹੀ ਸਾਧੂਆਂ ਨੂੰ ਦੇ ਦਿੱਤਾ ਜਾਂਦਾ ਸੀ, ਥੋੜ੍ਹਾ ਹੋਵੇ ਜ਼ਿਆਦਾ ਹੋਵੇ ਤੇ ਮਹਾਤਮਾ ਵੀ ਉਨਾ ਹੀ ਖਾ ਕੇ ਸੰਤੁਸ਼ਟ ਹੋ ਜਾਂਦੇ ਸਨ। ਕੋਈ ਐਸਾ ਨਹੀਂ ਸੀ ਵੀ ਜ਼ਰੂਰੀ ਸਭ ਨੇ ਵੀ ਦੋ ਪ੍ਰਸ਼ਾਦ ਦੇਣੇ, ਦੋ ਹੀ ਖਾ ਕੇ ਸੰਤੁਸ਼ਟ ਹੋ ਜਾਂਦੇ ਸਨ। ਲੇਕਿਨ ਦਿਨ ਜ਼ਿਆਦਾ ਚੜਾਵਾ ਗਿਆ, ਚਾਰ ਪ੍ਰਸ਼ਾਦੇ ਮਿਲ ਗਏ, ਚਾਰ ਖਾ ਕੇ ਸੰਤੁਸ਼ਟ ਹੋ ਗਏ। ਆਪਣਾ ਭਜਨ ਕਰਦੇ ਸਨ, ਸਾਰੇ ਸੰਤੋਸ਼ੀ ਸਨ। ਉਸ ਦਿਨ ਆਇਆ ਹੀ ਕੁਛ ਨਹੀਂ, ਚੜਾਵਾ ਹੀ ਨਹੀਂ ਚੜਿਆ। ਤੇ ਦੋ ਸੰਤ ਭੇਜ ਦਿੱਤੇ ਰਾਮ ਪ੍ਰਸਾਦ ਜੀ, ਜਾਓ ਪਲਟੂ ਦਾਸ ਜੀ ਨੂੰ ਕਹੋ ਵੀ ਅੱਜ ਵਾਸਤੇ ਰਾਸ਼ਨ ਥੋੜਾ ਦੇ ਦੇਣ, ਭਗਵਾਨ ਨੂੰ ਭੋਗ ਤਾਂ ਲਵਾਈਏ। ਪਲਟੂ ਦਾਸ ਕਹਿਣਗੇ ਦੇਖੋ ਮੇਰਾ ਉਹਨਾਂ ਨਾਲ ਨਕਦ ਦਾ ਹੀ ਵਿਵਹਾਰ ਹੈ, ਮੈਂ ਉਧਾਰ ਕਰਦਾ ਹੀ ਨਹੀਂ।
ਤੇ ਮੈਂ ਸਾਰਾ ਵਿਵਹਾਰ ਅੱਜ ਤੱਕ ਨਗਦ ਤੇ ਰੱਖਿਆ। ਜਿੰਨਾ ਚੜਾਵਾ ਤੁਹਾਡਾ ਆਉਂਦਾ ਹੈ, ਓਨਾ ਰਾਸ਼ਨ ਮੈਂ ਰੋਜ਼ ਭੇਜ ਦਿੰਦਾ, ਤੇ ਅੱਜ ਕੁਛ ਆਇਆ ਨਹੀਂ, ਇਸ ਕਰਕੇ ਮੈਂ ਅਨਾਜ ਦੇ ਨਹੀਂ ਸਕਦਾ, ਮੈਂ ਉਧਾਰ ਕਰਦਾ ਨਹੀਂ। ਮਨਾ ਕਰ ਦਿੱਤਾ। ਉਹ ਸੰਤ ਨਿਰਾਸ਼ ਹੋ ਕੇ ਆ ਗਏ। ਆ ਕੇ ਦੱਸਿਆ ਰਾਮ ਪ੍ਰਸਾਦ ਜੀ ਨੇ ਵੀ ਇਸ ਤਰ੍ਹਾਂ ਉਹਨੇ ਮਨਾ ਕਰ ਦਿੱਤਾ। ਕਿ ਚਲੋ ਪ੍ਰਭੂ ਦੀ ਇੱਛਾ ਹੈ, ਅੱਜ ਜਲ ਦਾ ਹੀ ਭੋਗ ਲਵਾ ਦਿੰਦੇ। ਭਗਵਾਨ ਨੂੰ ਜਲ ਦਾ ਹੀ ਭੋਗ ਲਵਾਇਆ, ਸਾਰੇ ਨੇ ਸੰਤਾਂ ਮਹਾਤਮਾ ਨੇ ਸਾਹਮਣੇ ਜਲ ਹੀ ਪੀਤਾ ਔਰ ਭੁੱਖੇ ਹੀ ਸੌਂ ਗਏ ਸਾਰੀ ਰਾਤ। ਰਾਤ ਨੂੰ ਪਲਟੂ ਦਾਸ ਜੀ ਆਰਾਮ ਕਰ ਰਹੇ ਸਨ। ਰਾਤ ਦੇ 1 ਵਜੇ ਦਾ ਸਮਾਂ ਹੋਇਆ, ਕਿਸੇ ਨੇ ਦਰਵਾਜ਼ਾ ਖੜਕਾ ਦਿੱਤਾ। ਜਿਹੜਾ ਸਾਰਾ ਦਿਨ ਕੰਮ ਕਰੇ, ਜੇ ਉਹਨੂੰ ਉਠਾਇਆ ਜਾਏ ਉਹ ਖਿੱਝ ਜਾਂਦਾ। ਤੇ ਖਿੱਝ ਕੇ ਉੱਠਿਆ ਵੀ ਕੌਣ ਇਸ ਵੇਲੇ ਦਰਵਾਜ਼ਾ ਖੜਕਾ ਰਿਹਾ। ਬੱਚਿਆਂ ਦੀ ਆਵਾਜ਼ ਆਈ ਬਾਹਰ। ਕਹਿੰਦੇ ਕੋਈ ਸ਼ਰਾਰਤੀ ਬੱਚੇ ਨੇ, ਡਾਂਟਾਂ ਇਹਨਾਂ ਨੂੰ ਜਾ ਕੇ ਜਰਾ। ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਬੜੇ ਸੁੰਦਰ ਚਾਰ ਲੜਕੇ ਬਾਹਰ ਖੜੇ ਨੇ, ਕੋਈ 10-12 ਸਾਲ ਦੀ ਉਮਰ ਹੈ, ਬੜੇ ਸੋਹਣੇ। ਔਰ ਇੱਕਦਮ ਅੰਦਰ ਆ ਗਏ। ਇੱਕੋ ਹੀ ਉਹਨਾਂ ਨੇ ਪੀਤੰਬਰ ਓੜ੍ਹਿਆ ਸਾਰਿਆਂ ਨੇ, ਤੇ ਕਹਿਣ ਲੱਗੇ ਇਹ ਸਾਡੀ ਪਰਨੇ ਨਾਲ ਥੈਲੀ ਬੰਨ੍ਹੀ ਹੈ, ਖੋਲ੍ਹ ਲਓ, ਇਹ ਧਨ ਲੈ ਲਓ ਤੇ ਇਹਦਾ ਰਾਸ਼ਨ ਉੱਥੇ ਭੇਜ ਦਿਓ। ਸਾਨੂੰ ਰਾਮ ਪ੍ਰਸਾਦ ਜੀ ਨੇ ਭੇਜਿਆ। ਦੇਖਿਆ ਉਹ ਗਿਣ ਲਓ ਪੈਸੇ, 1600 ਚਾਂਦੀ ਦੇ ਰੁਪਈਏ ਨੇ। ਬੜਾ ਹੈਰਾਨ ਹੋਏ, ਕਹਿੰਦੇ ਮਹਾਰਾਜ ਇਤਨਾ ਪੈਸਾ ਹੈ ਤਾਂ ਮੇਰੀ ਸਾਰੀ ਦੁਕਾਨ ਤੇ ਇੱਧਰ ਰਾਸ਼ਨ ਹੀ ਕੋਈ ਨਹੀਂ, ਜਿੰਨਾ ਤੁਸੀਂ ਪੈਸਾ ਲੈ ਕੇ ਆਏ ਹੋ ਇੰਨਾ ਸਮਾਨ ਮੇਰੀ ਦੁਕਾਨ 'ਚ ਵੀ ਨਹੀਂ ਹੈ, ਤੇ ਰਾਤ ਨੂੰ ਇੰਨਾ ਟਾਈਮ ਤੁਸੀਂ ਇਹ ਕਿਉਂ ਤਕਲੀਫ ਕੀਤੀ ਉਹਨਾਂ ਨੇ? ਤੇ ਮੈਂ ਮਾਫੀ ਮੰਗਦਾ ਵਾਂ, ਮੈਂ ਰਾਸ਼ਨ ਨਹੀਂ ਅੱਜ ਭੇਜਿਆ। ਮਨ 'ਚ ਬੜਾ ਹੀ ਸੋਚਦਾ ਵੀ ਇਤਨਾ ਪੈਸਾ ਰਾਮ ਪ੍ਰਸਾਦ ਜੀ ਨੇ ਭੇਜ ਦਿੱਤਾ ਤੇ ਸਾਰੀ ਦੁਕਾਨ ਹੀ ਮੈਂ ਭੇਜਾਂ ਤਾਂ ਵੀ ਨਾ ਪੂਰਾ ਹੋਵੇ, ਤੇ ਐਸਾ ਕੀ ਕੀਤਾ ਇਹਨਾਂ ਨੇ? ਫਿਰ ਉਧਾਰ ਮੰਗ ਰਹੇ ਸਨ, ਕੋਈ ਸਮਝ ਨਹੀਂ ਆਈ ਉਹਦੇ। ਉਹ ਬਾਲਕ ਉਸ ਵੇਲੇ ਚਲੇ ਗਏ ਵੀ ਸਵੇਰੇ ਰਾਸ਼ਨ ਭੇਜ ਦੇਣਾ, ਉਹ ਹਮੇਸ਼ਾ ਭੇਜ ਦੇਣਾ, ਕਦੇ ਵੀ ਨਾਗਾ ਨਹੀਂ ਕਰਨਾ। ਇਹ ਭਗਵਾਨ ਦੀ ਲੀਲਾ ਵੀ ਆਪਣੇ ਭਗਤਾਂ ਨੂੰ ਭੁੱਖਾ ਨਹੀਂ ਦੇਖਣਾ ਚਾਹੁੰਦੇ। ਬਾਲਕ ਚਲੇ ਗਏ। ਸਵੇਰ ਹੋਈ, ਜਦੋਂ ਮੰਦਰ ਖੋਲ੍ਹਿਆ ਗਿਆ, ਦੇਖਿਆ ਭਗਵਾਨ ਦਾ ਵਸਤਰ ਪੀਤੰਬਰ ਹੀ ਹੈ ਨਹੀਂ। ਰਾਤ ਨੂੰ ਪੀਤੰਬਰ ਉੜਾਉਂਦੇ ਸਨ ਰਾਮ ਪ੍ਰਸਾਦ ਜੀ, ਭਗਵਾਨ ਨੂੰ ਸੈਨ ਕਰਾਣਾ, ਫਿਰ ਉੱਪਰ ਪੀਤੰਬਰ ਔਰ ਵਸਤਰ ਉਡਾ ਦਿੰਦੇ ਸਨ। ਜਦੋਂ ਮੰਦਰ ਖੋਲ੍ਹਿਆ ਸਵੇਰੇ, ਕਹਿੰਦੇ ਪੀਤੰਬਰ ਵਸਤਰ ਹੀ ਨਹੀਂ, ਕੌਣ ਚੁਰਾ ਕੇ ਲੈ ਗਿਆ? ਤਰ੍ਹਾਂ ਤਰ੍ਹਾਂ ਦੀ ਗੱਲਾਂ ਹੁੰਦੀ, ਕੌਣ ਆਇਆ ਰਾਤ ਨੂੰ, ਕੌਣ ਲੈ ਗਿਆ, ਕੋਈ ਪਤਾ ਨਾ ਲੱਗੇ।
ਔਰ ਸਵੇਰੇ ਸਾਰੀ ਉਥੋਂ ਗੱਡਾ ਭਰ ਕੇ ਤੇ ਬਾਣੀਆ ਆ ਗਿਆ, ਰਾਸ਼ਨ ਦਾ ਲਿਆਇਆ। ਸਾਧੂ ਨੇ ਦੱਸਿਆ ਰਾਮ ਪ੍ਰਸਾਦ ਜੀ ਨੇ, ਮਹਾਰਾਜ ਬਾਹਰੋਂ ਬਾਣੀਆ ਆ ਗਿਆ, ਗੱਡਾ ਭਰ ਕੇ ਰਾਸ਼ਨ ਦਾ ਲੈ ਕੇ ਆਇਆ। ਆਉਂਦੇ ਸਿੱਧਾ ਦੌੜ ਕੇ ਜਾ ਕੇ ਰਾਮ ਪ੍ਰਸਾਦ ਦੇ ਚਰਨਾਂ ਡਿੱਗ ਪਿਆ, ਰੋਣ ਲੱਗ ਪਿਆ। ਕਹਿੰਦੇ ਮਹਾਰਾਜ ਇੰਨਾ ਸਾਰਾ ਰਾਤ ਨੂੰ ਧਨ ਭੇਜਤਾ ਤੁਸੀਂ, ਐਸੀ ਕੀ ਗੱਲ ਸੀ? ਮੈਂ ਮਾਫੀ ਮੰਗਦਾ, ਮੈਂ ਤੁਹਾਨੂੰ ਮਨਾ ਕਰਦਾ, ਮੈਂ ਉਧਾਰ ਨਹੀਂ ਦੇਣਾ। ਤੁਸੀਂ ਤਾਂ ਐਡੀ ਰਕਮ ਭੇਜ ਦਿੱਤੀ, ਮੇਰੀ ਦੁਕਾਨ ਤੇ ਐਡਾ ਸਮਾਨ ਹੀ ਨਹੀਂ ਹੈ, ਤੇ ਮੈਂ ਆਪਣੀ ਵੱਡੀ ਗਲਤੀ ਦੀ ਮਾਫੀ ਮੰਗਦਾ। ਤੇ ਉਹ ਐਡੇ ਪਿਆਰੇ ਬੱਚੇ ਸਨ ਕਿ ਮੈਂ ਉਹਨਾਂ ਨੂੰ ਦੁਬਾਰਾ ਦੇਖ ਸਕਦਾ? ਮੇਰੇ ਮਨ 'ਚ ਬੜੀ ਇੱਛਾ ਹੈ ਕਿ ਉਹਨਾਂ ਬਾਲਕਾਂ ਨੂੰ ਦੁਬਾਰਾ ਮਿਲਾਂ ਮੈਂ। ਰਾਮ ਪ੍ਰਸਾਦ ਜੀ ਕਹਿਣਗੇ, ਪਲਟੂ ਦਾਸ ਜੀ ਜਰਾ ਗੱਲ ਖੋਲ ਕੇ ਦੱਸੋ, ਕੀ ਬੋਲਣਾ ਚਾਹੁੰਦੇ? ਉਹਨੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਮੈਂ ਮਨਾ ਕੀਤਾ ਸੀ, ਰਾਤ ਨੂੰ 1 ਵਜੇ ਦੇ ਕਰੀਬ ਚਾਰ ਬਾਲਕ ਆਏ, ਉਹਨੇ ਦਰਵਾਜ਼ਾ ਖੜਕਾਇਆ ਤੇ ਮੈਂ ਦਰਵਾਜ਼ਾ ਖੋਲ੍ਹਿਆ, ਦੇਖਿਆ ਚਾਰ ਬਾਲਕ ਨੇ 10-12 ਸਾਲਾਂ ਦੇ। ਜਿਹੜਾ ਵੱਡਾ ਬਾਲਕ ਉਹਨੇ ਕਿਹਾ ਵੀ ਇਹ ਧਨ ਲੈ ਲਓ ਤੇ ਰੋਜ਼ ਰਾਸ਼ਨ ਭੇਜਿਆ ਕਰੋ, ਨਾਗਾ ਨਹੀਂ ਕਰਨਾ ਕਦੀ। ਤੇ ਉਹ ਪੈਸੇ ਕਹਿੰਦੇ ਗਿਣ ਲਓ, ਤੇ 1600 ਚਾਂਦੀ ਦੇ ਰੁਪਈਏ ਨੇ। ਬੜਾ ਮੈਂ ਹੈਰਾਨ ਹੋਇਆ, ਇਤਨਾ ਸਾਰਾ ਧਨ ਭੇਜ ਦਿੱਤਾ। ਔਰ ਫਿਰ ਉਹ ਬਾਲਕ ਪੈਸਾ ਦੇ ਕੇ ਚਲੇ ਗਏ, ਉਹ ਬਸਤਰ ਉਹਨਾਂ ਦੇ ਮੇਰੇ ਕੋਲ ਹੀ ਰਹਿ ਗਿਆ। ਹੁਣ ਦੇਖਿਆ ਤਾਂ ਉਹ ਬਸਤਰ ਦਾ ਪੀਤੰਬਰ ਹੈ। ਕਹਿੰਦੇ ਰਾਤ ਨੂੰ ਅਸੀਂ ਗਏ, ਚੋਰੀ ਹੋ ਗਿਆ, ਕਿੱਥੇ ਗਿਆ? ਤੇ ਉਹ ਕਹਿੰਦੇ ਬਾਲਕ ਤੇ ਫਿਰ ਭਗਵਾਨ ਰਾਮ, ਲਕਸ਼ਮਣ, ਸ਼ਤਰੂਘਨ, ਭਰਤ ਸਨ, ਇਹਦਾ ਮਤਲਬ। ਉਹ ਬਸਤਰ ਲੈ ਕੇ ਦੌੜੇ ਰਾਮ ਪ੍ਰਸਾਦ ਜੀ ਇੱਕਦਮ ਮੰਦਰ ਨੂੰ, ਜਾ ਕੇ ਗਿਰ ਗਏ, ਰੋਣ ਲੱਗੇ ਉੱਚਾ ਉੱਚਾ। ਸਾਰੇ ਸਾਧੂ ਸੰਤ ਬੜੇ ਹੈਰਾਨ ਵੀ ਗੱਲ ਕੀ ਹੋ ਗਈ। ਜਿਹੜੇ ਨੇੜੇ ਸਨ ਉਹਨਾਂ ਨੂੰ ਪਤਾ ਸੀ ਪਲਟੂ ਦਾਸ ਜੀ ਦਾ ਰਾਸ਼ਨ ਲੈ ਕੇ ਆਏ ਨੇ, ਤੇ ਚਾਰ ਬਾਲਕ ਕੋਈ ਰਾਤੀ ਉਹਨਾਂ ਨੂੰ ਧਨ ਦੇ ਕੇ ਗਏ ਨੇ। ਤੇ ਉੱਚਾ ਉੱਚਾ ਰੋਂਦੇ ਨੇ, ਹੇ ਮਹਾਰਾਜ, ਮੈਂ ਬਚਪਨ ਤੋਂ ਆਪਦੇ ਚਰਨਾਂ ਦੀ ਸੇਵਾ ਕਰਦਾ, ਅੱਜ ਤੱਕ ਮੈਨੂੰ ਆਪਨੇ ਦਰਸ਼ਨ ਨਹੀਂ ਦਿੱਤੇ। ਇਹ ਪਲਟੂ ਦਾਸ ਨੂੰ ਆਪਣੇ ਬਾਣੀਏ ਨੇ ਰਾਤੀ ਜਾ ਕੇ ਚਾਰਾਂ ਭਰਾਵਾਂ ਨੇ ਦਰਸ਼ਨ ਦੇ ਦਿੱਤੇ। ਇੰਨੀ ਮੇਰੀ ਬਦਕਿਸਮਤੀ ਹੈ ਕਿ ਮੈਂ ਅੱਜ ਤੱਕ ਤੁਹਾਡੇ ਦਰਸ਼ਨ ਹੀ ਨਹੀਂ ਕਰ ਸਕਿਆ। ਬੜਾ ਵਿਰਾਗ ਚ ਆਇਆ, ਬੜਾ ਰੋਣ ਲੱਗ ਪਿਆ। ਪਲਟੂ ਦਾਸ ਨੂੰ ਪਤਾ ਲੱਗਿਆ ਇਹ ਉਹ ਚਾਰ ਬਾਲਕ ਕੋਈ ਆਮ ਬਾਲਕ ਨਹੀਂ ਸਨ, ਭਗਵਾਨ ਖੁਦ ਆਏ ਸਨ। ਇਹ ਪੀਤੰਬਰ ਵਸਤਰ ਉਹਨਾਂ ਦਾ ਹੈ। ਉਹਨੂੰ ਪਤਾ ਲੱਗਿਆ, ਉਹ ਵੀ ਬੜਾ ਉੱਚਾ ਉੱਚਾ ਰੋਣ ਲੱਗ ਪਿਆ ਉੱਥੇ।
ਵੇਖੋ ਭਗਵਾਨ ਆਏ ਸਨ, ਮੈਂ ਉਹਨਾਂ ਦੇ ਮੱਥਾ ਨਹੀਂ ਟੇਕ ਸਕਿਆ, ਮੈਂ ਬੱਚਾ ਹੀ ਸਮਝਿਆ ਨੂੰ, ਬਾਲਕ ਬੜੇ ਸੁੰਦਰ ਬਾਲਕ ਨੇ, ਤੇ ਉਹ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਚਲੇ ਗਏ। ਮੈਂ ਉਹਨਾਂ ਦੇ ਬੈਠਣ ਵਾਸਤੇ ਤੱਕ ਨਾ ਕਿਹਾ, ਕੋਈ ਪੁੱਛਿਆ ਹੀ ਨਹੀਂ, ਕੋਈ ਸੇਵਾ ਵੀ ਨਹੀਂ ਪੁੱਛੀ, ਬਸ ਉਹ ਪੈਸਾ ਗਿਣਿਆ ਤੇ ਉਹ ਚਲੇ ਗਏ। ਉਹ ਵੀ ਬੜਾ ਰੋਣ ਲੱਗ ਪਿਆ। ਹੁਣ ਬੜੀ ਵਿਰਾਗ ਅਵਸਥਾ ਹੋ ਗਈ ਰਾਮ ਪ੍ਰਸਾਦ ਜੀ ਦੀ। ਹਰ ਵੇਲੇ ਨੇਤਰਾਂ ਜਲ ਹੀ ਚੱਲਦਾ ਰਹਿੰਦਾ, ਦੇਖੋ ਭਗਵਾਨ ਨੇ ਮੈਨੂੰ ਦਰਸ਼ਨ ਨਹੀਂ ਦਿੱਤੇ, ਬਾਣੀਆਂ ਨੂੰ ਜਾ ਕੇ ਦਰਸ਼ਨ ਦੇ ਦਿੱਤੇ। ਅਗਲੇ ਜਦੋਂ ਬੈਠੇ, ਨੇਮ ਸੀ ਉਹਨਾਂ ਦਾ ਰੋਜ਼ ਭਗਵਾਨ ਨੂੰ ਸੈਨ ਕਰਾ ਕੇ ਫਿਰ ਕੋਲ ਬਹਿ ਜਾਂਦੇ ਸਨ ਘੰਟਾ ਇੱਕ, ਭਗਵਾਨ ਦੀ ਸਤੁਤੀ ਕਰਦੇ ਨੇ, ਨਾਮ ਜਪਦੇ ਨੇ। ਅੱਜ ਬੈਠੇ ਵਿਰਾਗ ਬੜਾ, ਨੇਤਰਾਂ ਜੋ ਲਗਾਤਾਰ ਜਲ ਚੱਲਦਾ ਜਾ ਰਿਹਾ, ਪ੍ਰਭੂ ਮੈਨੂੰ ਦਰਸ਼ਨ ਨਹੀਂ ਦਿੱਤੇ ਆਪਨੇ। ਔਰ ਇੱਕਦਮ ਬੇਹੋਸ਼ ਹੋ ਕੇ ਗਿਰ ਗਏ। ਦੁਨੀਆ ਦੀ ਨਜ਼ਰ ਤੇ ਬੇਹੋਸ਼ ਹੋ ਗਏ ਨੇ, ਲੇਕਿਨ ਜਿਉਂ ਹੀ ਬੇਹੋਸ਼ੀ ਹੋਈ ਤੇ ਸਾਕਸ਼ਾਤ ਦਰਸ਼ਨ ਹੋ ਗਏ ਚਾਰੋਂ ਭਰਾਵਾਂ ਦੇ ਨਾਲ, ਚਾਰਾਂ ਦੀ ਪਤਨੀਆਂ ਵੀ ਨਾਲ ਨੇ। ਔਰ ਫਿਰ ਅਵਸਥਾ ਬਦਲੀ ਹੋਈ ਹੈ, ਭਗਵਾਨ ਦੇ ਚਰਨਾਂ ਦਾ ਦਰਸ਼ਨ ਦਾ ਸੁੱਖ ਪ੍ਰਾਪਤ ਹੋ ਰਿਹਾ। ਮਾਤਾ ਜਾਨਕੀ ਜੀ ਨੇ ਬਿੰਦੀ ਲਗਾ ਦਿੱਤੀ ਉਹਨੇ ਮੱਥੇ ਦੇ ਉੱਪਰ। ਕਾਫੀ ਚਿਰ ਦਰਸ਼ਨ ਕਰਨ ਦੇ ਬਾਅਦ ਭਗਵਾਨ ਅਲੋਪ ਹੋ ਗਏ ਚਾਰੋਂ ਭਰਾ। ਔਰ ਫਿਰ ਜੋ ਰਾਮ ਪ੍ਰਸਾਦ ਜੀ ਨੇ ਹੋਸ਼ ਸੰਭਾਲਿਆ, ਉੱਠੇ ਬੈਠੇ, ਉਹ ਦ੍ਰਿਸ਼ਟਾਂਤ ਦੇ ਕੇ ਯਾਦ ਕਰ ਕਰਕੇ ਫਿਰ ਵੀ ਰੋਈ ਜਾਂਦੇ ਨੇ, ਭਗਵਾਨ ਦੇ ਦਰਸ਼ਨ ਹੋ ਗਏ। ਪਲਟੂ ਦਾਸ ਜੀ ਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਦੇ ਨਾਲ ਸਾਰੀ ਵਾਰਤਾ ਹੋਈ ਹੈ। ਉਹੀ ਦੁਕਾਨ ਦਾ ਸਾਰਾ ਸਮਾਨ ਮੰਦਰ ਭੇਜ ਕੇ ਆਪੇ ਵੀ ਸਾਧੂ ਬਣ ਗਏ। ਤਾਂ ਤੋਂ ਬਾਣੀਆ ਪਲਟੂ ਦਾਸ ਜੀ ਵੀ ਸੰਤ ਪਲਟੂ ਦਾਸ ਜੀ ਬਣ ਗਏ।
ਵਾਹਿਗੁਰੂ।
ਕਾਫੀ ਉਹਨਾਂ ਦੀ ਭਗਤੀ ਦੀ ਚਰਚਾ ਰਹੀ ਪਲਟੂ ਦਾਸ ਜੀ ਦੀ ਵੀ। ਔਰ ਰਾਮ ਪ੍ਰਸਾਦ ਜੀ ਦੇ ਮਸਤਕ ਤੇ ਮਾਤਾ ਸੀਤਾ ਜੀ ਨੇ ਆਪ ਤਿਲਕ ਲਗਾਇਆ ਸੀ। ਉਸ ਤੋਂ ਬਾਅਦ ਫਿਰ ਉਹਨਾਂ ਦੇ ਜਿਹੜੇ ਵੀ ਸ਼ਿਸ਼ ਨੇ ਅੱਜ ਵੀ ਉੱਥੇ ਉਹ ਸਾਰੇ ਤਿਲਕ ਲਗਾਉਂਦੇ ਨੇ, ਰੋਜ਼ ਬਿੰਦੀ ਲਗਾਉਂਦੇ ਨੇ, ਮੱਥੇ ਤੇ ਬਿੰਦੀ ਲਗਾਉਂਦੇ ਨੇ, ਜਿਹੜੀ ਉਹਨਾਂ ਨੇ ਮਾਤਾ ਨੇ ਲਗਾਈ ਸੀ ਉਹ ਫਿਰ ਧਾਰਨ ਰੱਖਦੇ ਨੇ, ਹਮੇਸ਼ਾ ਹੀ ਉਹ ਬਿੰਦੀ ਲਗਾ ਕੇ ਹੀ ਰੱਖਦੇ ਨੇ। ਕਹਿੰਦੇ ਐਸੇ ਕੌਤਕੀ ਪਰਮੇਸ਼ਰ ਨੇ, ਉਹਨਾਂ ਦੀ ਦਾਤਾਂ ਨਹੀਂ ਗਿਣੀਆਂ ਜਾ ਸਕਦੀਆਂ, ਦਾਤ ਨਹੀਂ ਦੱਸ ਸਕਦੇ ਕਿੰਨੀਆਂ ਦਾਤਾਂ ਦੇਣ ਵਾਲਾ। ਤੇ ਜੇ ਉਹਦੀ ਦਾਤਾਂ ਦਾ ਵਰਣਨ ਨਹੀਂ ਹੋ ਸਕਦਾ ਤੇ ਉਹਦੀ ਸ਼ਕਤੀਆਂ ਦਾ ਵਰਣਨ ਕਿਸ ਤਰ੍ਹਾਂ ਹੋ ਸਕੇ? ਇਸ ਕਰਕੇ ਗੁਰੂ ਨਾਨਕ ਸਾਹਿਬ ਸਮਝਾਉਂਦੇ ਨੇ, ਗਾਵੇ ਕੋ ਤਾਂ ਕੋਈ ਤਾਂ ਹੀ ਉਹਦੇ ਗੁਣ ਗਾਇਨ ਕਰ ਸਕਦਾ ਹੈ, ਵੀ ਸ਼ਕਤੀਆਂ ਦਾ ਦ੍ਰਿਸ਼ ਪ੍ਰਗਟਾਵਾ ਕਰ ਸਕਦਾ ਹੈ ਜੇ ਉਹਦੀ ਤਾਕਤ ਨੂੰ ਕੋਈ ਜਾਣਦਾ ਹੋਵੇ।
ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਕੋਈ ਇੰਨੀ ਕੁ ਸ਼ਕਤੀ ਵਾਲਾ ਹੋਵੇ ਤਾਂ ਹੀ ਤਾਂ ਉਹਦੀ ਸ਼ਕਤੀ ਦੱਸ ਸਕਦਾ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਉਹਦੀ ਦਾਤਾਂ ਹੀ ਨਹੀਂ ਪਤਾ ਲੱਗਦੀਆਂ ਕਿਤਨੀ ਕੁ ਉਹਦੀਆਂ ਦਾਤਾਂ ਨੇ, ਸਾਰੇ ਸ੍ਰਿਸ਼ਟੀਆਂ ਨੂੰ ਪਾਲਦਾ, ਇੰਨੀਆਂ ਦਾਤਾਂ ਦੇਣ ਵਾਲਾ ਹੈ ਤੇ ਉਹਦੇ ਹੁਕਮ ਨੂੰ ਕੌਣ ਸਮਝ ਸਕਦਾ ਹੈ ਵੀ ਕਿਤਨਾ ਕੁ ਵੱਡਾ ਉਹਦਾ ਹੁਕਮ ਚੱਲਦਾ। ਉਹ ਸਾਰੀ ਸ੍ਰਿਸ਼ਟੀਆਂ ਤੇ ਉਹਦਾ ਹੁਕਮ ਚੱਲਦਾ ਤੇ ਕੋਈ ਬਿਆਨ ਨਹੀਂ ਕਰ ਸਕਦਾ ਉਸ ਅਕਾਲ ਪੁਰਖ ਦਾ ਕਿੱਡਾ ਵੱਡਾ ਹੁਕਮ ਹੈ, ਕਿੰਨੀ ਬੜੀ ਸ਼ਕਤੀਆਂ ਨੇ ਔਰ ਕਿੰਨੀਆਂ ਕੁ ਦਾਤਾਂ ਦੇਣ ਵਾਲਾ ਹੈ। ਸਭ ਦੀ ਪਾਲਣਾ ਕਰਦਾ। ਪ੍ਰਿਤਪਾਲੇ ਨਿਤ ਸਾਰ ਸੰਭਾਲੇ, ਇਹ ਗੁਣ ਨਹੀਂ ਮੂਰਖ ਜਾਤਾ ਰੇ। ਕਦੇ ਮੂਰਖ ਦਾ ਇੱਕ ਕਹਿੰਦੇ ਉਹਦਾ ਇੱਕ ਗੁਣ ਵੀ ਨਹੀਂ ਜਾਣਦੇ, ਉਹਦੀਆਂ ਇੰਨੀਆਂ ਸ਼ਕਤੀਆਂ ਨੇ, ਇੰਨੇ ਗੁਣ ਨੇ, ਇਹ ਤੇ ਗੁਣ ਇਤੀਆਂ ਵਡਿਆਈਆਂ। ਫਿਰ ਜਿਹੜਾ ਦਿੰਦਾ ਦੇ ਕੇ ਪਛਤਾਪ ਵੀ ਨਹੀਂ ਕਰਦਾ, ਦੇ ਨਾ ਪਛਤਾਵੇ। ਸਭ ਨੂੰ ਸ੍ਰਿਸ਼ਟੀ ਨੂੰ ਪਾਲਦਾ, ਭਾਵੇਂ ਉਹਦਾ ਕੋਈ ਨਾਮ ਨਾ ਵੀ ਲਵੇ ਤੇ ਭਾਵੇਂ ਉਹ ਪਰਮੇਸ਼ਰ ਨੂੰ ਗਾਲਾਂ ਵੀ ਕੱਢਦਾ ਰਹੇ ਤਾਂ ਵੀ ਉਹਦੀ ਵੀ ਪਾਲਣਾ ਪਰਮੇਸ਼ਰ ਕਰਦਾ, ਐਸੀ ਦਾਤਾਂ ਦੇਣ ਵਾਲਾ। ਜਦ ਕੋਈ ਬੰਦਾ ਹੋਵੇ ਕਿਸੇ ਕੋਲ ਤਾਂ ਉਹ ਬੰਦਾ ਕਹੇ ਮੈਂ ਤੈਨੂੰ ਕੱਲ੍ਹ ਤੋਂ ਚੀਜ਼ ਨਹੀਂ ਦੇਣੀ, ਤੂੰ ਮੈਨੂੰ ਬੁਰਾ ਭਲਾ ਕਿਹਾ। ਪਰਮੇਸ਼ਰ ਨੂੰ ਸਾਰੇ ਕਹਿ ਦਿੰਦੇ ਨੇ, ਬੜੇ ਲੋਕ ਇਹਨੂੰ ਉਹਨੂੰ ਵੀ ਗਾਲਾਂ ਕੱਢਦੇ ਨੇ ਪਰਮੇਸ਼ਰ ਨੂੰ। ਸਭ ਕੁਝ ਪਰਮੇਸ਼ਰ ਦਿੰਦਾ, ਫਿਰ ਵੀ ਕਹਿੰਦੇ ਸਾਨੂੰ ਕੀ ਦਿੱਤਾ, ਉਲਾਮੇ ਦਿੰਦੇ ਰਹਿੰਦੇ ਨੇ, ਪਰ ਫਿਰ ਪਰਮੇਸ਼ਰ ਉਹਨਾਂ ਫਿਰ ਵੀ ਪਾਲਣਾ ਕਰਦਾ। ਇਹਦੀ ਵਡਿਆਈਆਂ ਨੇ, ਇੰਨੀ ਦਾਤਾਂ ਦੇਣ ਵਾਲਾ। ਇਸ ਤਰ੍ਹਾਂ ਸਿੱਧਾਂ ਨਾਥਾਂ ਦੇ ਪ੍ਰਸ਼ਨਾਂ ਦਾ ਉੱਤਰ ਦੇ ਰਹੇ ਨੇ ਗੁਰੂ ਨਾਨਕ ਸਾਹਿਬ ਸੁਮੇਰ ਪਰਬਤ ਤੇ, ਜਿਹੜਾ ਕਿ ਜਪੁਜੀ ਸਾਹਿਬ ਦੇ ਵਿੱਚ ਅੰਕਿਤ ਨੇ। ਤੇ ਇਸ ਤਰ੍ਹਾਂ ਦੇ ਨਾਲ ਬੜੀਆਂ ਬੜੀਆਂ ਦਾਤਾਂ ਪਰਮੇਸ਼ਰ ਦੇਣ ਵਾਲਾ।